ਸਾਰੀਆਂ ਭੈਣਾਂ ਕਹਿੰਦੀਆਂ ਪਾਈ ਅਮਰਿਤਪਾਲ ਸਿੰਘ ਨੂੰ ਫਾਸੀ ਹੋਣੀ ਚਾਹੀਦੀ ਆ ਮਾਵਾਂ ਵੀ ਡੋਲ ਡਲਾਨ ਦੇਈਆਂ ਕਹਿਣਗੀਆਂ ਫਾਸੀ ਹੋਣੀ ਚਾਹੀਦੀ ਆ ਬਈ ਉਹਨੇ ਕਤਲ ਕੀਤਾ ਹੈ ਐਸਾ ਕਤਲ ਬਲਾਤਕਾਰ ਕੀਤਾ ਤਿੰਨ ਦਿਨ ਤੱਕ ਕੀਤਾ ਉਹਨੇ ਨਾਲ ਜਿਹੜੇ ਸਿੰਘ ਸੀ ਉਹਨਾਂ ਨੇ ਕੀਤਾ ਪਰ ਪ੍ਰੂਫ ਕੁਝ ਵੀ ਨਹੀਂ ਪੋਸਟਮਾਰਟਮ ਦੀ ਰਿਪੋਰਟ 'ਚ ਕੁਝ ਵੀ ਨਹੀਂ ਹੁਣ ਇਹ ਭੈਣ ਕੀ ਕਰ ਰਹੀ ਆ ਉਹਦਾ ਵੀ ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਆ ਕਿਸ ਤਰੀਕੇ ਨਾਲ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਆ ਉਸ ਚੀਜ਼ ਤੱਕ ਦੇਖੋ

ਬਿਲਕੁਲ ਇਸ ਸਿੰਗ ਤੇ ਖਾਨ ਦੇ ਵਿੱਚ ਇੱਕ ਹੋਰ ਕਰਨਾ ਚਾਹੁੰਦੀ ਆ ਇੱਕ ਪਾਨ ਦੀ ਦੁਕਾਨ ਹੈ ਦੁਬਈ ਜਗ ਹੁਣ ਮੈਂ ਇਹਦੀ ਸ਼ਬਦਾਵਲੀ 'ਚ ਹੋਰ ਗੌਰ ਕਰਵਾਉਣਾ ਚਾਹੁੰਦੀ ਆ ਉਹ ਵੀ ਧਿਆਨ ਦਿੱਤਾ ਜਾਵੇ

ਔਰ ਮੈਂ ਇਦਾਂ ਹੀ ਕੁੜੀਆਂ ਨੂੰ ਪ੍ਰਸਾਰਿਤ ਕਰਨਾ ਹੈ ਉਹ ਕਿੱਦਾਂ ਦਾ ਪ੍ਰਸਾਰਿਤ ਕਰਨਾ ਹੈ ਉਹ ਵੀ ਸੁਣ ਲਓ ਤੁਸੀਂ ਇਨੇ ਕੁੜੀਆਂ ਨੂੰ ਬਹੁਤ ਪ੍ਰੋਸਾਹਿਤ ਕੀਤਾ ਕਿ ਬਈ ਇਸ ਤਰ੍ਹਾਂ ਦਾ ਜਿਹੜਾ ਫੇਸਬੁੱਕ ਦੇ ਵਿੱਚ ਕੋਠਾ ਬਜਾ ਰਿਹਾ ਨਾ ਉਹਨੂੰ ਇੱਦਾਂ ਹੀ ਤੁਸੀਂ ਚਲਾਓ ਤੇ ਉਹਦਾ ਰਿਜ਼ਲਟ ਕੀ ਹੋਇਆ ਉਹ ਵੀ ਮੈਂ ਦਿਖਾਉਣਾ ਚਾਹੁੰਦੀ ਆ ਪ੍ਰਸ਼ਾਸਨ ਨੂੰ ਹੋਵੇਂ ਨੋ ਲੈਂਦਾ ਕਰਦਾ ਕਲੰਕ ਕਲੰਕ ਤਾਂ ਤੂੰ ਆ ਕਾਲੇ ਮੂੰਹ ਵਾਲਿਆ ਆਂਦੇ ਸੱਤੇ ਬਣ ਕੇ ਪੱਕ ਦੇ ਬਾਜ ਚ ਲੈ ਕੇ ਵਾਈ ਕਰੂ ਤੇ ਤੂੰ ਇੱਥੇ ਗਸਤੀਆਂ ਗਸਤੀਆਂ ਲੈ ਲੈਂਦਾ ਕਰਦਾ ਤੂੰ ਇਜਤਦਾਰ ਕੇ ਬੜ ਦੇਣਾ ਆ ਵੀ ਕਰਦਾ ਛੋਲਾ ਪੜਵਾਣਾ ਤੇ ਪਰ ਤੇਰੀ ਮਸ਼ਹੂਰੀ ਦੇਖੀ ਚੰਗੀ ਤਰ੍ਹਾਂ ਅੱਜ ਜਦ ਲੌਲਗੀ ਮੈਂ ਫੋਟੋ ਲਈ ਹੈ ਨਾ ਇਹ ਬਗਵਾਸ ਕਰਦਾ ਕਰਦਾ ਬਹੁਤ ਇੱਜ਼ਤਦਾਰ ਬੰਦਾ ਹੈ ਤੇ ਇਹ ਬੇਇੱਜ਼ਤੀ ਪਰ ਪ੍ਰੋਫਾਈਲ ਦੇ ਉੱਤੇ ਨਾ ਇਹ ਡੌਗੀ ਸਟਾਈਲ ਦੇ ਵਿੱਚ ਦੇਣ ਵਾਸਤੇ ਹੈ ਹਰਾਮ ਜਿਹਾ ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਪਾਉਂਦੇ ਆ ਤਾਂ ਫੋਨ 'ਚ ਅਕਸਰ ਆ ਜਾਂਦੀਆਂ ਫਿਰ ਨਾ ਚਾਹੰਦੇ ਹੋਏ ਵੀ ਨਾ ਬੱਚੇ ਤੱਕ ਦੇਖਦੇ ਆ ਇਹ ਸਾਡਾ ਪੰਜਾਬ ਦਾ ਫਿਊਚਰ ਹੈ ਫਿਲਹਾਲ ਮੈਂ ਇਹਨਾਂ ਦੀ ਜੋ ਵੀ ਇਹ ਕਰ ਰਿਹਾ ਇਸ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਪ੍ਰਿਜਡਿਸ ਇਸ ਪਿਊਜੀਟਿਸ ਨੂੰ ਮੈਂ ਦਿਖਾ ਦੱਸਣ ਕਿ ਸਰਕਾਰ ਨੂੰ ਦੱਸਣਾ ਚਾਹੁੰਦੀ ਹੈ ਕਿਸ ਤਰੀਕੇ ਦੇ ਨਾਲ ਖਾਨ ਤੇ ਸਿੰਘਾਂ ਦੇ ਵਿੱਚ ਹਿੰਦੂਆਂ ਦੇ ਵਿੱਚ ਕਿਸ ਤਰੀਕੇ ਦੇ ਨਾਲੇ ਲੜਾਈ ਕ੍ਰੀਏਟ ਕਰਨਾ ਚਾਹੁੰਦੀ ਹੈ ਔਰ ਸਭ ਤੋਂ ਪਹਿਲੀ ਗੱਲ ਹੈ ਇਹਨਾਂ ਨੂੰ ਹਿੰਦੂस्तानी ਸਭਿਅਤਾ ਕਲਚਰ ਦੇ ਬਾਰੇ ਪਤਾ ਹੀ ਨਹੀਂ ਆ ਵੂਮਨਸ ਕਮਿਸ਼ਨਰੇਟ ਮੈਡਮ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਸੀਗਾ ਕਿ ਭਾਈ ਇੱਕ ਹੱਦ ਤੱਕ ਤੁਸੀਂ ਕੁੜੀਆਂ ਨੂੰ ਆਪਣਾ ਪਹਿਨਾਵਾ ਕੰਟਰੋਲ 'ਚ ਕਰਨਾ ਚਾਹੀਦਾ ਹੈ ਇੱਕ ਹੱਦ ਹੁੰਦੀ ਹੈ ਹਰ ਚੀਜ਼ ਦੀ ਪਰ ਇਹਨਾਂ ਨੂੰ ਹੱਦ ਸ਼ਾਇਦ ਸਮਝ ਹੀ ਨਹੀਂ ਆ ਰਹੀ ਹੈ ਤਾਂ ਫਿਰ ਵੀ ਮੇਰਾ ਇੱਕ ਚੀਜ਼ ਹੈ ਇਹ ਕਰਨੀਆਂ ਗੰਦ ਨੂੰ ਪ੍ਰਮੋਟ ਉਹ ਮੈਂ ਹੋਣ ਨਹੀਂ ਦੇਣਾ ਹੈ ਮੈਂ ਪ੍ਰਸ਼ਾਸਨ ਨੂੰ ਕਹਿੰਦੀ ਆ ਕਿ ਬਈ ਮੇਰਾ ਨਿਆਂ ਕਰੋ ਮੈਂ ਸਾਰੀਆਂ ਸਿੱਖ ਸਮਾਜ ਦੀਆਂ ਸਿੰਘਣੀਆਂ ਨੂੰ ਬੀਬੀਆਂ ਨੂੰ ਵੀ ਕਹਿੰਦੀ ਆ ਇਹ ਆਏ ਦਿਨ ਨਾ ਸਿੰਘਾਂ ਦੇ ਬਾਣੇ ਨੂੰ ਟਾਰਗੇਟ ਕਰਦੀ ਆ ਹਰ ਵਾਰੀ ਇਹ ਔਰਤ ਕਹਿੰਦੀ ਆ ਕਿ ਬਈ ਮੈਂ ਬਾਣੇ ਦੇ ਅੰਦਰ ਭੇੜੀਆਂ ਨੂੰ ਫੜਨਾ ਚਾਹੁੰਦੀ ਆ ਮੈਂ ਬਾਣੇ ਦੇ ਬਾਣੇ ਦੇ ਅੰਦਰ ਛਿਪੇ ਭੇੜੀਆਂ ਨੂੰ ਦਰਸਾਉਂਦੀ ਆ ਪਰ ਇਹਦੇ ਦਰਸਾंदे ਦਰਸਾंदे ਇਹ ਸਾਡੇ ਬਾਣੇ ਨੂੰ ਟਾਰਗੇਟ ਕਰਦੀ ਆ ਇਸ ਬਾਣੇ ਨੂੰ ਜੋ ਕਿ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਾਤ ਹੈ ਉਹਨਾਂ ਨੇ ਉਹਦੀ ਉਹਨਾਂ ਦੀ ਦਿੱਤੀ ਦਾਤ ਨੂੰ ਇਹ ਖਰਾਬ ਕਰਦੇ ਹੋਏ ਸਾਡੇ ਕਕਾਰਾਂ ਨੂੰ ਸ੍ਰੀ ਸਾਹਿਬ ਨੂੰ ਬੋਲਦੀ ਆ ਸਾਡੇ ਕਚਹਿਰਿਆਂ ਨੂੰ ਇਹ ਮੁਸ਼ਕਿਲ ਹੋਏ ਦੱਸਦੀ ਆ ਨਿਹੰਗ ਸਿੰਘਾਂ ਨੂੰ ਮੁਸ਼ਕਿਲ ਹੋਏ ਦੱਸਦੀ ਆ ਮੈਂ ਦੱਸਣਾ ਚਾਹੂੰਗੀ ਆਏ ਦਿਨੇ ਇਹ ਸਾਡੇ ਜਿਹੜਾ ਕਿ ਸਰੂਪ ਜਿਹੜਾ ਕਿ ਸਾਡਾ ਸਰੂਪ ਦਿੱਤਾ ਹੋਇਆ ਸਾਡੇ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਸਾਹਿਬ ਕੌਰ ਨੇ ਦਿੱਤਾ ਹੋਇਆ ਸਾਡੇ ਸਰੀਰ ਨੂੰ ਸਰੂਪ ਨੂੰ ਟਾਰਗੇਟ ਕਰਦੀ ਆ ਤੇ ਕਹਿੰਦੀ ਆ ਕਿ ਬਈ ਤੁਹਾਡਾ ਜਿਹੜਾ ਨਖ ਹੈਗਾ ਹੈ ਉਹ ਉੜਦੇ ਮੈਂ ਬੋਲਣਾ ਵੀ ਨਹੀਂ ਚਾਹੁੰਦੀ ਉਹਨੇ ਵਰਡ ਬੜਾ ਗੰਦਾ ਯੂਜ਼ ਕੀਤਾ ਹੈ ਹੋਰ ਇਹਦਾ ਕਹਿਣਾ ਹੈ ਕਿ ਭਈ ਤੁਹਾਡੇ ਦੰਦ ਇਦਾਂ ਐ ਹੁੰਦਾ ਐ ਮੈਂ ਇਸ ਭੈਣ ਨੂੰ ਦੱਸਣਾ ਚਾਹੁੰਦੀ ਐ ਭਈ ਅਸੀਂ ਤਾਂ ਭਈ ਠੰਡੇ ਬਾਟੇ ਦੀ ਪੌਲ ਪੀਤੀ ਆ ਭੈਣ ਤੂੰ ਵੀ ਪੀ ਲਾ ਅਸੀਂ ਡਾਕਟਰਾਂ ਕੋ ਜਾਈਦਾ ਨਹੀਂ ਐ ਅਸੀਂ ਜਾਈਦਾ ਆ ਸ਼੍ਰੀ ਗੁਰੂਗ੍ਰੰਥ ਸਾਹਿਬ ਦੇ ਅੱਗੇ ਰੋਜ਼ ਮੱਥਾ ਟੇਕੀਦਾ ਸਾਨੂੰ ਡਾਕਟਰਾਂ ਦੇ ਕੋਲ ਜਾਣ ਦੀ ਲੋੜ ਨਹੀਂ ਪੈਂਦੀ ਵੈਂਟੀਲੇਟਰ ਤੇ ਤੁਹਾਡੇ ਵਰਗਿਆਂ ਦੇ ਬਾਪ ਰਹਿੰਦੇ ਆ ਸਾਡੇ ਵਰਗਿਆਂ ਦੇ ਨਹੀਂ ਸਾਡੇ ਅਸੀਂ ਤਾਂ ਆਪਣੇ ਅਸਲ ਕੋ ਅਕਾਲਪੁਰਖ ਮਹਾਰਾਜ ਨੇ ਸਾਨੂੰ ਸ਼੍ਰੀ ਗੁਰੂਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੋਣਾ ਸਿਖਾਇਆ ਤੇ ਅਸੀਂ ਬਹੁਤ ਅੱਗੇ ਆ ਹੋਰ ਇੱਕ ਗੱਲ ਜਿਹੜਾ ਤੂੰ ਉਹ ਡਿਸਪਿਊਟ ਇੱਥੇ ਚਲਾਉਣਾ ਚਾਹੁੰ ਸ਼ਟੈਕ ਪਾਪਾ ਕੇ ਦੱਸਦੀਆਂ ਕਿ ਬਈ ਵਨੀਤ ਕੋਰ 크ਰਿਸਚਨ ਹੈ ਵਨੀਤ ਕੋਰ ਇੱਦਾ ਹੈ ਵਨੀਤ ਕੋਰ ਦੀ ਜੇਲ ਯਾਤਰਾ ਹੈ ਮੈਂ ਮੈਂ ਤਾਂ ਆਪਣੇ ਜਥੇਦਾਰਾਂ ਨਾਲ ਅਸੀਂ ਗੱਲ ਕੀਤੀ ਮੈਂ ਬੇਨਤੀ ਕਰੂੰਗੀ ਕਿ ਬਈ ਪੈਣੇ ਹੱਥ ਜੋੜ ਕੇ ਤੈਨੂੰ ਬੇਨਤੀ ਕਰਦਿਆਂ ਸਾਰਾ ਕੁਝ ਪਬਲਿਸ਼ ਕਰ ਉਹ ਕਾਰ ਵਾਲਾ ਸੀ ਦੇਖਣਾ ਜਾਂਦੇ ਤੂੰ ਕਿੰਨਾ ਕਾ ਬੋਲ ਸਕਦੀ ਆ ਠੀਕ ਹੈ ਨਾ ਕਾਰ ਤਾਂ ਸਹੀ ਤੇਰੇ ਇੱਥੇ ਆਉਣ ਦੀ ਤੌਕਾਤ ਹੈ ਨਹੀਂ ਤੇਰਾ ਇੱਕ ਬਾਪ ਦੀ ਧੋ ਔਲਾਦ ਹੈ ਨਹੀਂ ਤੇ ਦੂਜਿਆਂ ਤੇ ਦੂਜਿਆਂ ਦੇ ਬੱਚਿਆਂ ਨੂੰ ਕਹਿੰਦੀਆਂ ਕਿ ਉਹਨਾਂ ਦੇ ਹੱਥ ਪੈਰ ਅੰਗ ਟੁੱਟੇ ਪਏ ਆ ਠੀਕ ਹੈ ਅੰਗ ਕਟੇ ਹੋਏ ਆ ਇਸ ਕਰਕੇ ਭੈਣੇ ਆਪਣੇ ਆਪ ਨੂੰ ਤੂੰ ਆਪਣੇ ਆਪ ਨੂੰ ਸਹੀ ਕਰਲਾ ਔਰ ਮੈਂ ਕਿਸੇ ਵੀ ਤਰੀਕੇ ਦੇ ਨਾਲ ਇਹ ਗੰਧ ਪ੍ਰਮੋਟ ਹੋਣ ਨਹੀਂ ਦੇਣਾ ਮੇਰਾ ਕੰਮ ਆ ਮੈਂ ਪੰਜਾਬ ਦਾ ਸਿਟੀਜ਼ਨ ਆ ਮੇਰਾ ਕੰਮ ਆ ਪ੍ਰਸ਼ਾਸਨ ਤੱਕ ਇਸ ਸੀਜ਼ ਨੂੰ ਜਾਗਰੂਕਤਾ ਨੂੰ ਦਿਖਾਉਣ ਦਾ ਔਰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਆ ਕਿ ਬਈ ਇਹ ਸਾਡੇ ਸਿੱਖੀ ਸਰੂਪ ਨੂੰ ਦਾਗ ਲਗਾ ਰਹੀ ਆ ਸਾਡੇ ਬੀ ਆਂਗ ਸਿੰਘ ਬਾਣੇ ਨੂੰ ਟਾਰਗੇਟ ਕਰ ਰਿਹਾ ਔਰ ਇਹਨਾਂ ਦੀ ਆ ਸ਼ਬਦਾਵਲੀ ਦੇ ਉੱਪਰ ਗੌਰ ਕੀਤਾ ਜਾਵੇ ਔਰ ਮੈਨੂੰ ਮੇਰਾ ਵੀ ਨਿਆਂ ਕੀਤਾ ਜਾਵੇ ਜੇਕਰ ਚੀਜ਼ਾਂ ਸਹੀ ਆ ਸਾਡੇ ਸਮਾਜ ਵਾਸਤੇ ਤਾਂ ਫਿਰ ਤਾਂ ਠੀਕ ਆ ਜੀ ਇਹਨਾਂ ਦਾ ਸਾਥ ਸਾਰੇ ਲੋਕੀ ਰੱਜ ਕੇ ਕਰੋ ਔਰ ਜੇ ਅਗਰ ਇਹ ਚੀਜ਼ਾਂ ਸਹੀ ਨਹੀਂ ਆ ਔਰ ਇਹ ਜਿਹੜੀਆਂ ਜਬਲੀਆਂ ਮਾਰ ਮਾਰ ਕੇ ਦੱਸਦੀ ਆ ਕਿ ਬਈ ਅੰਮ੍ਰਿਤਪਾਲ ਮਹਿਰੂ ਨੇ ਰੇਪ ਕੀਤਾ ਐਦਾ ਕੀਤਾ ਜਦੋਂ ਉਹਨਾਂ ਦੀ ਪੋਸਟਮਾਰਟਮ ਦੀ ਰਿਪੋਰਟ ਹੁੰਦੀ ਕੁਛ ਨਹੀਂ ਹਰ ਟਾਈਮ ਐਵਰੀ ਟਾਈਮ ਟਾਕਿੰਗ ਵਰਗਰ ਐਵਰੀ ਟਾਈਮ ਟਾਕਿੰਗ ਪਤਾ ਨਹੀਂ ਕਿਹੜੀ ਕਿਹੜੀ ਇਹਨਾਂ ਦੇ ਮਨ ਮਨ ਇਨਾ ਗੰਦਾ ਹੈ ਤੇ ਮੂਝੇ ਉਹੀ ਚੀਜ਼ ਨਿਕਲਦੀ ਆ ਤੇ ਪਲੀਜ਼ ਉਹਨਾਂ ਚੀਜ਼ਾਂ ਦਾ ਪ੍ਰੂਫ ਵੀ ਇਹ ਭੇਂਡ ਦੇਵੇ ਬਾਕੀ ਦੇਖਦੇ ਆ ਕੀ ਹੁੰਦਾ ਹੈ ਬਾਈ ਸਾਰੇ ਕੋਈ ਮਿਲ ਕੇ ਇਸ ਦੇ ਚੈਨਲ ਨੂੰ ਰਿਪੋਰਟ ਕਰੋ ਭਾਈ ਤੇ YouTube ਚੈਨਲ ਵੀ ਅਦਾ ਸੀ ਬੰਦ ਕਰਾਈਏ ਵਾਈਗੁਰਜੀ ਕਾ ਖਾਲਸਾ ਵਾਈਗੁਰਜੀ ਕੀ ਫਤ